ਸਰ, ਮੈਂ ਇੱਕ ਹੁਸ਼ਿਆਰਪੁਰ ਦੀ ਖਬਰ ਪੜ੍ਹੀ ਕਿ ਉੱਥੇ ਕੋਠੜੀ ਨੁਮਾ ਫੈਕਟਰੀ ਦੇ ਵਿੱਚ ਤੀਹ ਕਿੱਲੋ ਕੱਚਾ petha ਖਰਾਬ ਪਾਇਆ ਗਿਆ। ਇਹ ਪੂਰੀ ਖਬਰ ਕੀ ਹੈ?
ਦੇਖੋ ਸਰਬਜੀਤ, ਖਬਰ ਬਹੁਤ ਹੈਰਾਨ ਕਰਨ ਵਾਲੀ ਹੈ, ਕਿਉਂਕਿ petha ਆਮ ਤੌਰ ਤੇ ਘਰਾਂ ਵਿੱਚ ਖਾਇਆ ਜਾਂਦਾ, ਲੋਕ ਬਹੁਤ ਸ਼ੌਕੀਨ ਨੇ ਪੇਠੇ ਦੇ, ਪੇਠੇ ਦੀਆਂ ਸਪੈਸ਼ਲ ਦੁਕਾਨਾਂ ਵੀ ਖੁੱਲ੍ਹੀਆਂ, petha ਲੈ ਕੇ ਲੋਕ ਫੇਰੀ ਵੀ ਲਾਉਂਦੇ ਆ ਕਿ petha ਆ ਗਿਆ ਜੀ petha, ਪਰ ਉਹ ਉਹਨੂੰ ਰੱਖਦੇ ਕਿਸ ਤਰੀਕੇ, ਬਹੁਤ ਵੱਡਾ ਸਵਾਲ ਹੈ, ਬਣਾਉਂਦੇ ਕਿਸ ਤਰੀਕੇ ਆ। ਹੁਣ petha ਕਈ ਲੋਕ ਇਸ ਕਰਕੇ ਵੀ ਖਾਂਦੇ ਕਿ ਜੀ ਨਿਰਨੇ ਖਾ ਲਓ, ਪੇਟ ਦੀ ਕਬਜ਼ ਦੂਰ ਹੋ ਜਾਂਦੀ ਹੈ। ਕਈ ਵਿਟਾਮਿਨ ਲਈ ਖਾਂਦੇ ਆ ਕਿ ਜ਼ਿਆਦਾ ਖਾ ਲੈਣ ਤਾਂ ਵਿਟਾਮਿਨ ਦੀ ਜਿਹੜੀ ਬੜ੍ਹੋਤਰੀ ਹੋ ਜਾਂਦੀ ਹੈ, ਵੱਧ ਜਾਂਦਾ, ਉਹ ਵੀ ਘਾਤਕ ਹੋ ਸਕਦਾ। ਕਈ ਕਹਿੰਦੇ ਤਾਂ ਰਸ ਚੋਂਦਾ, ਉਹ ਜ਼ਿਆਦਾ petha ਖਾ ਲਓ ਤਾਂ ਤਾਂ ਵੀ ਸ਼ੂਗਰ ਬਣ ਸਕਦੀ ਹੈ। ਲੇਕਿਨ ਜਿਸ ਖਬਰ ਦੀ ਤੁਸੀਂ ਗੱਲ ਕਰਦੇ ਹੋ, ਉਹਨੇ ਸਾਰਿਆਂ ਨੂੰ ਹੈਰਾਨ ਕੀਤਾ, ਕਿਉਂਕਿ petha ਜਿੱਥੇ ਬਣਦਾ ਸੀਗਾ ਉਹ ਕੋਠੜੀ ਨੁਮਾ ਫੈਕਟਰੀ ਸੀਗੀ, ਗੰਦਗੀ ਦੀ ਕਹਿੰਦੇ ਭਰਮਾਰ ਸੀਗੀ, ਬਹੁਤ ਮਾੜੇ ਹਾਲਾਤਾਂ ਵਿੱਚ petha ਤਿਆਰ ਕੀਤਾ ਜਾਂਦਾ ਸੀਗਾ। ਉਹ petha ਜਦ ਕੋਈ ਆਮ ਬੰਦਾ ਖਾਊਗਾ, ਸਿਹਤ ਨਾਲ ਕਿੰਨਾ ਖਿਲਵਾੜ ਹੈ। ਹੁਣ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਹੈ, ਉੱਥੇ ਦੇ ਫੂਡ ਸੇਫਟੀ ਵਿਭਾਗ ਨੇ ਉੱਥੇ ਪਹੁੰਚੇ ਆ, ਚੈਕਿੰਗ ਕੀਤੀ ਆ, ਸੈਂਪਲ ਭਰੇ ਗਏ ਆ ਔਰ ਸਫਾਈ ਦੇ ਮਾਪਦੰਡ ਵੀ ਦੇਖੇ ਗਏ ਆ। ਉਹਦੇ ਹਿਸਾਬ ਨਾਲ ਹੁਣ ਜਿਹੜੀ ਬਣਦੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ। ਲੇਕਿਨ ਸਾਡਾ ਕੰਮ ਆਪਣੇ ਸ਼ਹਿਰ ਦੇ ਆਮ ਲੋਕਾਂ ਨੂੰ ਸੁਚੇਤ ਕਰਨਾ। ਉੱਥੇ ਦੀ ਵੀਡੀਓ ਵੀ ਆਪਾਂ ਤੁਹਾਨੂੰ ਹੁਣੇ ਨਾਲੇ ਚਲਾ ਕੇ ਦਿਖਾ ਦੇਣੀ ਆ ਕਿ ਉੱਥੇ ਮੌਕਾ ਹਾਲਾਤ ਕਿਹੋ ਜਿਹੇ ਸੀਗੇ। ਲੇਕਿਨ ਅਸੀਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਔਰ ਕਈ ਵੇਲੇ ਲੋਕ ਸਵਾਲ ਪੁੱਛ ਲੈਂਦੇ ਆ, ਸਾਨੂੰ ਪਤਾ ਕਿਵੇਂ ਲੱਗੇ ਕਿ ਜਿਹੜਾ petha ਹੈ ਉਹ ਸਹੀ ਕੁਆਲਿਟੀ ਦਾ ਹੈਗਾ ਕਿ ਨਹੀਂ, ਮਠਿਆਈ ਸਹੀ ਕੁਆਲਿਟੀ ਦੀ ਹੈਗੀ ਕਿ ਨਹੀਂ? ਕਿਉਂਕਿ ਬੜੀ ਵਾਰ ਜਿਹੜੇ ਲੋਕ ਆ ਪਿੰਡਾਂ 'ਚ ਆਉਂਦੇ ਆ, ਮੁਹੱਲਿਆਂ 'ਚ ਆਉਂਦੇ ਆ ਫੇਰੀ ਲਾਉਣ ਵਾਲੇ ਕਿ petha ਲੈ ਲਓ। ਹੁਣ ਆਮ ਬੰਦੇ ਨੂੰ ਕੀ ਪਤਾ ਉਹ ਸਰਟੀਫਾਈਡ ਹੈਗਾ ਕਿ ਨਹੀਂ ਹੈਗਾ। ਤਾਂ ਆਮ ਲੋਕਾਂ ਲਈ ਇੱਕੋ ਸੁਝਾਅ ਆ ਕਿ ਜ਼ੁਬਾਨ ਦਾ ਟੈਸਟ ਕਰ ਲਿਆ ਕਰੋ, ਥੋੜ੍ਹਾ ਜਿਹਾ ਪੀਸ ਲੈ ਕੇ ਜ਼ੁਬਾਨ 'ਤੇ ਲੈ ਕੇ ਦੇਖ ਲਿਆ ਕਰੋ, ਜੇ ਤੁਹਾਨੂੰ ਲੱਗੇ ਖਰਾਬ ਆ ਤਾਂ ਉਹ ਬੰਦੇ ਦੀ ਸ਼ਿਕਾਇਤ ਕਰਿਆ ਕਰੋ। ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਨਕੇਲ ਪਾਉਣ ਜਿਹੜੇ ਲੋਕ ਫੇਰੀਆਂ ਲਾਉਂਦੇ, ਜੇ ਤਾਂ ਸਰਟੀਫਾਈਡ ਨੇ, ਅੱਛੀ ਫੈਕਟਰੀ ਤੋਂ ਲੈ ਕੇ ਆਉਂਦੇ ਆ, ਬਣਾਉਣ ਦਾ ਤਰੀਕਾ ਸਹੀ ਆ, petha ਸਹੀ ਕੁਆਲਿਟੀ ਦਾ, ਜਿਵੇਂ ਤੁਸੀਂ ਦੱਸਿਆ ਕਿ ਤੀਹ ਕਿੱਲੋ petha ਜਿਹੜਾ ਆ ਉਹ ਖਰਾਬ ਕੁਆਲਿਟੀ ਦਾ ਸੀਗਾ।
ਜੀ।
ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਵਧੇਰੀ ਨਕੇਲ ਪਾਉਣੀ ਚਾਹੀਦੀ, ਕਿਉਂਕਿ ਮੂਹਰੇ ਤਿਉਹਾਰਾਂ ਦਾ ਸੀਜ਼ਨ ਆ, ਇਹ ਲੋਕਾਂ ਦੀ ਸਿਹਤ ਨਾਲ ਸਿੱਧਾ ਖਿਲਵਾੜ ਹੈ, ਸਿੱਧਾ ਬਿਮਾਰੀਆਂ ਨੂੰ ਸੱਦਾ। ਤਾਂ ਤੁਹਾਡਾ ਸੁਚੇਤ ਹੋਣਾ ਬਹੁਤ ਜ਼ਰੂਰੀ ਆ। ਇੱਕ ਸਵਾਲ ਤੁਸੀਂ ਆਫ ਕੈਮਰਾ ਵੀ ਪੁੱਛ ਰਹੇ ਸੀਗੇ ਕਿ ਬੰਦਾ ਕੀ ਕਰੇ ਜੇ petha ਖਾਣ ਦਾ ਦਿਲ ਕਰੇ ਹੀ ਗਿਆ ਤਾਂ ਕਿੱਥੋਂ ਲੈ ਕੇ ਆਵੇ?
ਜੀ।
ਤਾਂ ਜਿਹੜੇ ਤੁਹਾਡੇ ਵਾਕਫ ਆ ਉਹਨਾਂ ਤੋਂ ਲੈ ਕੇ ਆਓ, ਘੱਟ ਕੁਆਂਟੀਟੀ 'ਚ ਲੈ ਕੇ ਆਓ। ਮਿੱਠਾ ਤਾਂ ਵੈਸੇ ਹੀ ਖਾਣਾ ਜਿਹੜਾ ਸਰੀਰ ਲਈ ਅੱਜ ਕੱਲ੍ਹ ਹਾਨੀਕਾਰਕ ਹੈ, ਪਤਾ ਨਹੀਂ ਕੀ ਕੁਝ ਲੋਕ ਮਿਲਾਈ ਜਾਂਦੇ ਆ। ਤਾਂ ਹੁਣ ਤੁਹਾਨੂੰ ਜਿਹੜੀਆਂ ਹੁਸ਼ਿਆਰਪੁਰ ਦੀਆਂ ਤਸਵੀਰਾਂ ਦਿਖਾਉਂਦੇ। ਸਾਥੀਓ, ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਇਸ ਓਪਨ ਫੈਕਟਰੀ ਦੀ ਜਿਹੜੀ ਚਾਸ਼ਨੀ ਆ, ਆ ਨੀਲੇ ਰੰਗ ਦੀ ਚਾਸ਼ਨੀ ਜੀ ਤੁਹਾਨੂੰ ਨਜ਼ਰ ਆ ਰਹੀ ਹੈ ਜੋ ਛੋਟੀ ਜਿਹੀ ਖੂਹੀ ਵਿੱਚ, ਔਰ ਬਿਲਕੁਲ ਇਹਦੇ ਨਾਲ ਇੱਕ ਫੁੱਟ ਦੀ ਦੂਰੀ ਤੇ ਹੀ ਓਪਨ ਟਾਇਲਟ ਹੈ। ਤਾਂ ਜਿਹੜੀਆਂ ਮੱਖੀਆਂ ਆ ਇੱਕ ਪਾਸੇ ਉੱਠ ਕੇ ਦੂਜੇ ਪਾਸੇ ਆ ਜਾਂਦੀਆਂ। ਤੁਸੀਂ ਦੇਖੋ ਕਿ ਜੇ ਕੋਈ ਇਸ ਫੈਕਟਰੀ ਨੂੰ ਆ ਕੇ ਦੇਖ ਲਵੇ ਤਾਂ ਵੈਸੇ ਹੀ ਬਿਮਾਰ ਹੋ ਜਾਵੇ। ਓਪਨ ਹੀ ਹੈ ਸਾਰਾ ਕੁਝ, ਬਾਥਰੂਮ ਵੀ ਓਪਨ ਹੈ, ਵਿੱਚੇ ਚਾਸ਼ਨੀ ਹੈ, ਵਿੱਚੇ petha ਤਿਆਰ ਕਰੀ ਜਾਂਦੇ, ਮੱਖੀਆਂ ਇੱਕ ਪਾਸੇ ਉੱਠ ਕੇ ਦੂਜੇ ਪਾਸੇ ਆ ਕੇ ਬੈਠੀ ਜਾਂਦੀਆਂ। ਪਰ ਪੱਤਰਕਾਰ ਵੀਰ ਨੂੰ ਸਲਾਮ ਹੈ ਜਿਸ ਨੇ ਤਿਉਹਾਰਾਂ ਤੋਂ ਪਹਿਲਾਂ ਪਹਿਲਾਂ ਜਾ ਕੇ ਕਵਰੇਜ ਕੀਤੀ ਆ। ਤੁਸੀਂ ਦੇਖੋ ਕਿ petha ਕਿਵੇਂ ਰਬੜ ਵਾਂਗ ਜਿਹੜਾ ਉਹ ਚਿਕਨਾ ਜਿਹਾ ਹੋਇਆ ਪਿਆ, ਚਿਕਨਾਹਟ ਦੇਖੋ ਕਿਵੇਂ ਚਿੱਟਾ ਰੰਗ ਛੱਡਿਆ ਹੋਇਆ, ਤਾਂ ਆਮ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਹੈ। ਚਾਸ਼ਨੀਆਂ ਸਾਰੀਆਂ ਓਪਨ ਆ, ਇੱਕ ਵਿੱਚ ਤਾਂ ਪੈਪ ਉਹ ਤੁਰਿਆ ਫਿਰਦਾ, ਤਾਂ ਮੱਖੀਆਂ ਇੱਕ ਪਾਸੇ ਆਉਂਦੀਆਂ, ਦੂਜੇ ਪਾਸੇ ਬਹਿ ਜਾਂਦੀਆਂ। ਔਰ ਹੁਣ ਸਵਾਲ ਜਵਾਬ ਜਿਹੜੇ ਹੋਏ ਆ ਉਹ ਸੁਣਾਉਂਦੇ ਆ।
ठीक है सर, इधर ही है हमारा तो रेडियो पर अपना बना लेते हैं, बेच लेते हैं, चल फिर।
बेशक रेड़ी पे है वो, खिलाते तो लोगों को ही हो यार, क्या करते हो आप?
हाँ सर, लोग लोग तो खाते ही हैं।
हाँ, खुद खा सकते हो ऐसे ही ये जो ऐसे गंदगी में आप बना रहे हो खाना ऐसे? ठीक, कोल ही आपकी टॉयलेट है।
और सर किराए पे हैं तो थोड़ी जगह है।
बेशक किराए पे हो, आपके पास वो सेपरेट जगह लेके भी तो कर सकते हो आप, फैक्ट्री चला रहे हो एक किस्म की।
और सर अपना गरीब आदमी, इतने पैसे नहीं है तो।
कोई चेकिंग वगैरह आज तक कोई आया है आपके पास यहाँ चेक करने के लिए?
आज तक कोई नहीं है।
तो आप ऐसे ही लोगों को जो भी है खिलाते रहोगे ना?
ये सर छः महीने हुए खोले, नया काम खोला है। ये रेड़ी वाले हैं, पाँच छः भाई हैं, हम अपना कर लेते हैं, बेच लेते हैं। और दुकानों पर हमारी कहीं सर सप्लाई है नहीं, कहीं जाते हैं ऐसे ही है नहीं।
ਜੀ ਸਰ, ਇੱਕ ਤਿਉਹਾਰਾਂ ਦੇ ਸੀਜ਼ਨ ਨੇ ਤੇ ਜਿਹੜੀ ਆਮ ਦੇਖਿਆ ਜਾਂਦਾ ਕਿ petha ਤੇ ਅ, ਪਤੀਸਾ ਵਗੈਰਾ ਲੋਕੀ ਨੈਚੁਰਲ ਇਹਨੂੰ ਸਮਝਦੇ ਨੇ ਕਿ ਇਹਦੇ ਵਿੱਚ ਮਿਲਾਵਟ ਨਹੀਂ ਹੋਏਗੀ, ਪਰ ਇਹਨਾਂ ਚੀਜ਼ਾਂ ਦੇ ਵਿੱਚ ਦੇਖਿਆ ਗਿਆ ਕਿ ਜ਼ਿਆਦਾ ਮਿਲਾਵਟ ਹੈ ਤੇ ਗੰਦਗੀ ਜ਼ਿਆਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਤਿ ਸ਼੍ਰੀ ਅਕਾਲ ਹੁਸ਼ਿਆਰਪੁਰ ਨਿਵਾਸੀਓ। ਜਿੱਦਾਂ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ, ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ 'ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ, ਤੁਸੀਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ 'ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ, ਉਹਨਾਂ ਨੂੰ ਉਹਦਾ ਪਰਮਾਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ, ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋ ਹੀ ਨਾ ਸਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਈ ਸਾਲਾਂ ਤੋਂ ਚੱਲੀਆਂ ਆ ਰਹੀਆਂ, ਪਰ ਆਪਾਂ ਇਹਨਾਂ ਦੇ ਨਕੇਲ ਪਾਉਣੀ ਹੈ। ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ, ਮੈਨੂੰ ਇਹ ਹੱਲ ਪਰਮਾਨੈਂਟ ਚਾਹੀਦਾ। ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇੱਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਅਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ।
ਜ਼ਿਆਦਾਤਰ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹੋ, ਉਹ ਤੋਂ ਕੀ ਕਰਦੇ, ਜ਼ਿਆਦਾਤਰ ਰੇਹੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਂ ਫਿਰ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਟੋਇਲਟ ਹੈ ਤੇ ਇੱਕ ਸਾਈਡ ਜਿੱਦਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਈਦਾ, ਉਸ ਢੰਗ ਦੇ ਨਾਲ ਉਹ petha ਬਣਾ ਰਿਹਾ, ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ?
ਹੂੰ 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 ਨਹੀਂ, ਉਹਦੇ ਉੱਤੇ ਇਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲੇ ਇੰਪਰੂਵਮੈਂਟ ਸੁਝਾਅ ਨੋਟਿਸ ਹੀ ਦਿੰਦੇ ਹਾਂ। ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੀ ਤਾਂ ਅਸੀਂ ਇਹ ਇਹਨਾਂ ਦਾ ਪਰਮਾਨੈਂਟ ਹੀ ਹੱਲ ਕਰਾਂਗੇ।